ਮਹਾਰਾਜ ਕਹਿੰਦੇ ਨੇ, ਜਿਹੜਾ ਮਨੁੱਖ ਜਿਸ ਤਰ੍ਹਾਂ ਦੀ ਸੰਗਤ ਕਰਦਾ ਨਾ, ਉਹਨੂੰ ਉਸੇ ਤਰ੍ਹਾਂ ਦਾ ਫਲ ਭੋਗਣਾ ਪੈਂਦਾ। ਸਤਿਗੁਰੂ ਨੇ ਬਾਣੀ 'ਚ ਜ਼ਿਕਰ ਹੀ ਕੀਤਾ, ਕਹਿੰਦੇ, ਕਬੀਰ ਮਨ ਪੰਛੀ ਭਇਓ, ਉਡ ਉਡ ਦਹਿ ਦਿਸ ਜਾਏ, ਜੋ ਜੈਸੀ ਸੰਗਤ ਮਿਲੇ, ਸੋ ਤੈਸੋ ਫਲ। ਮਹਾਰਾਜ ਕਹਿੰਦੇ, ਮਨ ਇੱਕ ਪੰਛੀ ਦੀ ਨਿਆਈਂ, ਜਿਸ ਤਰ੍ਹਾਂ ਪੰਛੀ ਜਿਹੜੇ ਦਰਖਤ ਤੇ ਜਾ ਕੇ ਬੈਠਦਾ ਹੈ, ਉਸੇ ਦਰਖਤ ਦਾ ਫਲ ਖਾਂਦਾ। ਇਸੇ ਤਰ੍ਹਾਂ ਮਹਾਰਾਜ ਕਹਿੰਦੇ, ਮਨੁੱਖ ਦਾ ਮਨ ਹੈ, ਜਿਸ ਤਰ੍ਹਾਂ ਦੇ ਕੋਲ ਜਾ ਕੇ ਬੈਠਦਾ ਨਾ, ਮਨ ਉਸੇ ਤਰ੍ਹਾਂ ਦਾ ਹੋ ਜਾਂਦਾ ਹੈ। ਜੇ ਚੰਗਿਆਂ ਕੋਲ ਜਾ ਕੇ ਬੈਠਦਾ ਹੈ ਤਾਂ ਚੰਗਾ ਬਣ ਜਾਂਦਾ ਹੈ, ਜੇ ਮਾੜਿਆਂ ਕੋਲ ਜਾ ਕੇ ਬੈਠਦਾ ਤਾਂ ਮਾੜਾ ਬਣ ਜਾਂਦਾ ਹੈ, ਕਿਉਂਕਿ ਉਹਦਾ ਅਸਰ ਕਬੂਲਦਾ ਹੈ ਨਾ, ਪ੍ਰਭਾਵ ਹੁੰਦਾ ਨਾ। ਸਾਡਾ ਅਵਚੇਤਨ ਮਨ ਸਭ ਕੁਝ ਗ੍ਰਹਿਣ ਕਰਦਾ ਹੈ। ਤੁਸੀਂ ਜਿਸ ਤਰ੍ਹਾਂ ਦਾ ਆਪਣੇ ਬਾਰੇ ਸੋਚਦੇ ਹੋ, ਤੁਸੀਂ ਉਸੇ ਤਰ੍ਹਾਂ ਦੇ ਬਣ ਜਾਓ। ਮਾੜਾ ਸੋਚਦੇ ਹੋ, ਮਾੜਾ ਹੋ ਜਾਏਗਾ, ਚੰਗਾ ਸੋਚਦੇ ਹੋ, ਚੰਗਾ ਹੋ ਜਾਏਗਾ ਤੁਹਾਡਾ। ਇਹ ਜਿਸ ਤਰ੍ਹਾਂ ਦੀ ਸੰਗਤ ਕਰਦਾ, ਉਸ ਤਰ੍ਹਾਂ ਦਾ ਹੋ ਜਾਂਦਾ। ਇੱਕ ਕਵੀ ਨੇ ਇੱਕ ਬੋਲ ਲਿਖਿਆ, ਉਹ ਕਹਿੰਦਾ ਹੈ, ਜੈ ਜੈਸੀ ਸੰਗਤ ਕਰੀ, ਤੈ ਤੈਸੋ ਫਲ ਲੀਨ। ਕਦਲੀ ਸੀਪ ਭੁਜੰਗ ਮੁਖ, ਬੂੰਦ ਏਕ ਗੁਰ। ਉਹ ਕਹਿੰਦਾ ਹੈ ਕਿ ਇੱਕ ਬੂੰਦ ਹੈ ਸੁਵਾਤੀ, ਤਿੰਨ ਜਾਣਿਆਂ ਦਾ ਜ਼ਿਕਰ ਕੀਤਾ। ਕਹਿੰਦਾ ਜੇ ਉਹ ਸੁਵਾਤੀ ਬੂੰਦ ਕੇਲੇ ਤੇ ਪੈ ਜਾਵੇ ਨਾ, ਉਸੇ ਸੁਵਾਤੀ ਬੂੰਦ ਦਾ ਕਪੂਰ ਬਣ ਜਾਂਦਾ ਹੈ। ਜੇ ਉਹ ਸੁਵਾਤੀ ਬੂੰਦ ਛਿੱਪੀ ਵਿੱਚ ਪੈ ਜਾਵੇ, ਜਿਹੜੀ ਛਿੱਪੀ ਸਮੁੰਦਰ ਦੇ ਪਾਣੀ ਤੇ ਤਰਦੀ ਹੈ, ਉਹਦਾ ਮੋਤੀ ਬਣ ਜਾਂਦਾ ਉਸੇ ਬੂੰਦ ਦਾ। ਜੇ ਉਹ ਬੂੰਦ ਸੱਪ ਦੇ ਮੁਖ ਵਿੱਚ ਪੈ ਜਾਵੇ ਤੇ ਉਹਦਾ ਜ਼ਹਿਰ ਬਣ ਜਾਂਦਾ। ਬੂੰਦ ਇੱਕੋ ਹੀ ਹੈ, ਔਰ ਉਹ ਬੂੰਦ ਨੇ ਵੱਖੋ ਵੱਖਰੀ ਸੰਗਤ ਕਰੀ, ਵੱਖੋ ਵੱਖਰਾ ਬਣ ਗਈ। ਇੱਕ ਦਾ ਉਹ ਕਪੂਰ ਬਣ ਗਈ ਤੇ ਦੂਜੇ 'ਚ ਪੈਣ ਦੇ ਕਰਕੇ ਮੋਤੀ ਬਣ ਗਈ, ਤੀਜੇ ਦੇ ਮੁਖ ਵਿੱਚ ਪੈਣ ਕਰਕੇ ਜ਼ਹਿਰ ਬਣ ਗਈ। ਇਸੇ ਤਰ੍ਹਾਂ ਬੰਦਾ ਹੈ ਨਾ, ਜਿਸ ਤਰ੍ਹਾਂ ਦੇ ਬੰਦੇ ਦੀ ਸੰਗਤ ਕਰਦਾ ਹੈ, ਚੰਗਿਆਂ ਦੀ ਸੰਗਤ ਕਰਦਾ ਹੈ, ਚੰਗਾ ਬਣ ਜਾਂਦਾ ਹੈ, ਮਾੜਿਆਂ ਦੀ ਸੰਗਤ ਕਰਦਾ ਹੈ, ਮਾੜਾ ਬਣ ਜਾਂਦਾ ਹੈ। ਜਿਹੜਾ ਬੰਦਾ ਕਹਿੰਦਾ ਕਿ ਸਾਡੇ ਤੇ ਅਸਰ ਨਹੀਂ ਹੁੰਦਾ ਇਹਨਾਂ ਗੱਲਾਂ ਦਾ, ਅਸਰ ਜ਼ਰੂਰ ਹੁੰਦਾ ਹੈ। ਸਾਡਾ ਅਵਚੇਤਨ ਮਨ ਹਰ ਇੱਕ ਚੀਜ਼ ਨੂੰ ਗ੍ਰਹਿਣ ਕਰਦਾ ਹੈ, ਕਦੇ ਤੁਹਾਨੂੰ ਜਵਾਬ ਨਹੀਂ ਦਿੰਦਾ। ਭਾਵੇਂ ਤੁਸੀਂ ਮਾੜਾ ਹੈ ਦੇ ਦਿਓ, ਇਹਨੇ ਮਾੜਾ ਗ੍ਰਹਿਣ ਕਰ ਲੈਣਾ, ਇਹਨੂੰ ਚੰਗਾ ਖਿਆਲ ਦੇ ਦਿਓ, ਇਹਨੇ ਚੰਗਾ ਖਿਆਲ ਗ੍ਰਹਿਣ ਕਰ ਲੈਣਾ। ਜਿਸ ਤਰ੍ਹਾਂ ਦਾ ਖਿਆਲ ਤੁਸੀਂ ਆਪਣੇ ਮਨ ਨੂੰ ਦੇ ਦਿੱਤਾ, ਉਹ ਤੁਹਾਡੇ ਮਨ ਨੇ ਗ੍ਰਹਿਣ ਕਰ ਲੈਣਾ, ਕਦੇ ਵੀ ਜਵਾਬ ਨਹੀਂ ਦਿੰਦਾ ਤੁਹਾਡਾ ਅਵਚੇਤਨ ਮਨ ਹੈ। ਉਹ ਹਰ ਇੱਕ ਚੀਜ਼ ਨੂੰ ਗ੍ਰਹਿਣ ਕਰਦਾ ਤੇ ਫਿਰ ਉਸੇ ਤਰ੍ਹਾਂ ਦਾ ਬੰਦਾ ਬਣ ਵੀ ਜਾਂਦਾ ਹੈ। ਉਹ ਪ੍ਰਭਾਵ ਕਬੂਲ ਕੇ ਉਸੇ ਤਰ੍ਹਾਂ ਉਹਦਾ ਜੀਵਨ ਹੋ ਜਾਂਦਾ ਹੈ। ਇਸ ਕਰਕੇ ਚੰਗਿਆਂ ਦੀ ਸੰਗਤ ਕਰਨੀ ਚਾਹੀਦੀ ਹੈ, ਚੰਗਾ ਹੀ ਸੋਚਣਾ ਚਾਹੀਦਾ ਕਿ ਜੀਵਨ ਵਿੱਚ ਚੰਗਾ ਹੋਵੇ, ਚੰਗਿਆਂ ਦੀ ਅਸੀਂ ਸੰਗਤ ਕਰੀਏ।